ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਇਹ ਸੀ ਡਿਜੀਟਲ ਦਾ ਕੱਪੜਾ ਜਿਹਾ ਤੇ ਵੀ ਜਿਹੜਾ ਥੋੜ੍ਹਾ ਜਿਹਾ ਆਪਣੇ ਅੱਸੂ ਕੱਤੇ ਜਿਹੇ 'ਚ ਪੈ ਜਾਂਦਾ, ਤੇ ਇਹ ਮੈਂ ਗਲੇ ਦਾ ਡਿਜ਼ਾਈਨ ਇੱਦਾਂ ਕਰਵਾ ਲਿਆ ਸੀ, ਬਹੁਤ ਸੋਹਣਾ ਬਣ ਗਿਆ। ਇਹ ਮੇਰੇ ਤਾਇਆ ਜੀ ਕਿਆਂ ਨੇ ਵੀ ਘਰ ਪਾਏ ਦਾ ਦਿੱਤਾ ਸੀ ਸਾਨੂੰ ਸੂਟ, ਦੋਨਾਂ ਭੈਣਾਂ ਨੂੰ ਇੱਕੋ ਜਿਹੇ ਸੂਟ ਦਿੱਤੇ ਸੀਗੇ। ਉਹਦੇ ਸੂਟ ਦਾ ਰੰਗ ਸਰਦਈ ਸੀ, ਮੇਰੇ ਸੂਟ ਦਾ ਰੰਗ ਇਹ ਬਦਾਮੀ ਸੀਗਾ। ਹਾਂਜੀ, ਤੇ ਇਹ ਆਪਾਂ ਸੂਟ ਦਾ ਦੁਪੱਟਾ ਤਿਆਰ ਕਰਵਾ ਲਿਆ ਸੀ ਇਹਦੇ ਨਾਲ। ਹਾਂਜੀ, ਇਹ ਸੂਟ ਆਪਾਂ ਲੱਗੇ ਪਾਉਣ ਲਿਫਾਫੇ 'ਚ। ਮੈਨੂੰ ਆਦਤ ਹੀ ਹੈ, ਸਾਰੇ ਹੀ ਸੂਟ ਮੈਂ ਇੱਦਾਂ ਹੀ ਲਿਫਾਫਿਆਂ ਵਿੱਚ ਪਾ ਕੇ ਫੇਰ ਰੱਖਦੀ ਹਾਂ, ਕਿਉਂਕਿ ਸੂਟ ਉੱਦਾਂ ਦਾ ਉੱਦਾਂ ਹੀ ਪਿਆ ਰਹਿੰਦਾ, ਨਾਲੇ ਜਦੋਂ ਪਾ ਦਿੰਦੇ ਕੋਈ ਦਾਗ ਧੱਬਾ ਲੱਗਣ ਦੀ ਡਰ ਨਹੀਂ ਗਾ। ਪ੍ਰੈਸ ਕਰ ਕਰਕੇ ਨਾ ਮੈਂ ਇੱਦਾਂ ਹੀ ਰੱਖ ਦਿੰਦੀ ਹੁੰਦੀ ਹਾਂ ਅਤੇ ਸਾਰੇ ਸੂਟ ਇੱਦਾਂ ਹੀ ਪਾਉਣੀ ਹੈਗੀ। ਅਤੇ ਦੇਖੋ ਤੁਸੀਂ ਹੈ ਨਾ, ਸਿੰਪਲ ਜਿਹਾ ਸੂਟ ਸੀ, ਗਲੇ ਦੇ ਡਿਜ਼ਾਈਨ ਬਣਾਉਣ ਨਾਲ ਕਿੰਨਾ ਸੋਹਣਾ ਜਿਹਾ ਬਣ ਗਿਆ। ਅਤੇ ਹਾਂਜੀ, ਅਤੇ ਤੁਹਾਨੂੰ ਮੈਂ ਦੂਸਰਾ ਸੂਟ ਵੀ ਦਿਖਾ ਰਹੀ ਹੈਗੀ ਵੀ ਉਹ ਮੈਂ ਜੂਨ ਦੀਆਂ ਛੁੱਟੀਆਂ 'ਚ ਲੈ ਕੇ ਆਈ ਸੀਗੀ ਅਤੇ ਉਦੋਂ ਪੇਕੇ ਪਿੰਡੋਂ, ਉਹ ਵੀ ਮੈਂਨੇ ਨਾ ਗਲੇ ਦਾ ਡਿਜ਼ਾਈਨ ਤਿਆਰ ਕਰਵਾਇਆ ਸੀਗਾ ਅਤੇ ਗਲੇ ਦੇ ਡਿਜ਼ਾਈਨ ਨਾਲ ਬਾਕੀ ਸੋਹਣਾ ਬਣ ਗਿਆ ਸੀ। ਇਹ ਨਾ ਮੈਂ ਟਾਈ ਡਾਈ ਕਰਵਾਈ ਸੀ ਦੁਪੱਟੇ ਨੂੰ, ਅਤੇ ਦੁਪੱਟਾ ਇਹਦੇ ਨਾਲ ਚਨੂਨ ਦਾ ਸੀਗਾ। ਪਹਿਲਾਂ ਇਹਦੇ ਨਾਲ ਇਸੇ ਤਰ੍ਹਾਂ ਦਾ ਪ੍ਰਿੰਟ ਦਾ ਹੀ ਦੁਪੱਟਾ ਸੀ, ਉਹ ਮੈਨੂੰ ਸੋਹਣਾ ਨਹੀਂ ਲੱਗਿਆ, ਉਹ ਮੈਂ ਨਹੀਂ ਲੈਤਾ ਇਹਦੇ ਨਾਲ। ਫਿਰ ਮੈਂ ਇਹਦੇ ਨਾਲ ਚਨੂਨ ਦਾ ਦੁਪੱਟਾ ਡਾਈ ਕਰਵਾ ਲਿਆ। ਹਾਂਜੀ, ਅਤੇ ਤੁਸੀਂ ਦੇਖੋ ਕਿੰਨੇ ਸੋਹਣੇ ਤਿਆਰ ਹੋ ਜਾਂਦਾ ਸੂਟ ਆਪਣਾ, ਬਣ ਜਾਂਦਾ ਜਦੋਂ ਕਿ ਆਪਾਂ ਥੋੜ੍ਹਾ ਕੁ ਨਾ ਗਲੇ ਦਾ ਡਿਜ਼ਾਈਨ ਕਰਾ ਲਈਏ। ਮੈਂ ਤੁਹਾਨੂੰ ਹਾਲੇ ਹੋਰ ਦੋ ਗਲਿਆਂ ਦੇ ਡਿਜ਼ਾਈਨ ਦਿਖਾਉਣੇ ਨੇਗੇ। ਅਤੇ ਇਹ ਆਪਾਂ ਸੂਟ ਦਿੱਤਾ ਆਪਣਾ ਰੱਖ। ਹਾਂਜੀ, ਅਤੇ ਉਸ ਤੋਂ ਬਾਅਦ ਤੁਸੀਂ ਦੇਖੋ ਹੁਣ ਮੇਰਾ ਆਹ ਵਾਲਾ ਸੂਟ, ਇਹ ਵੀ ਮੈਂ ਇੱਦਾਂ ਗਲੇ ਦਾ ਡਿਜ਼ਾਈਨ ਤਿਆਰ ਕਰਵਾਇਆ ਸੀਗਾ। ਅਤੇ ਇਹ ਸੂਟ ਮੈਂ ਜੂਨ 'ਚ ਲੈ ਕੇ ਆਈ ਸੀ। ਇਹ ਪਿਓਰ ਕਾਟਨ ਦਾ ਸੂਟ ਸੀਗਾ, ਮਤਲਬ ਕਿ ਗ੍ਰੇਸ ਕਾਟਨ ਦਾ ਕਮੀਜ਼ ਸੀ, ਪਿਓਰ ਕਾਟਨ ਦੀ ਪੰਜਾਬੀ ਕਾਟਨ ਦੀ ਸਲਵਾਰ ਸੀ, ਮਸਲੀਨ ਦਾ ਦੁਪੱਟਾ ਸੀ ਇਹਦੇ ਨਾਲ। ਇਹ ਇੱਦਾਂ ਦੀ ਪ੍ਰਿੰਟ ਦਾ ਸੂਟ ਸੀ, ਇੱਦਾਂ ਦੇ ਪ੍ਰਿੰਟ ਦਾ ਹੀ ਦੁਪੱਟਾ ਸੀ ਇਹਦੇ ਨਾਲ, ਮਸਲੀਨ ਦਾ ਦੁਪੱਟਾ ਸੀ। ਇਹ ਆਪਾਂ ਸਹਿਜ ਪਾਠ ਦੇ ਭੋਗ ਵਾਲੇ ਦਿਨ ਸੂਟ ਪਾਇਆ ਸੀਗਾ। ਹਾਂਜੀ, ਅਤੇ ਤੁਸੀਂ ਦੇਖੋ ਕਿੰਨਾ ਸੋਹਣਾ ਬਣ ਗਿਆ ਵੀ ਗਲੇ ਦੇ ਡਿਜ਼ਾਈਨ ਨਾਲ। ਮੈਂ ਜੋ ਇਹਦੇ ਨਾਲ ਮੈਚ ਕਰਦੀ ਸੀ ਲੈਸ, ਉਸੇ ਗਲੇ ਦਾ ਹੀ ਡਿਜ਼ਾਈਨ ਬਣਵਾਇਆ ਸੀ ਇਹਦੇ 'ਤੇ। ਹਾਂਜੀ, ਅਤੇ ਇੱਦਾਂ ਆਪਾਂ ਤਿਆਰ ਕਰਵਾ ਲਿਆ ਆਪਣਾ ਸੂਟ। ਜੋ ਹਰਾ ਜਿਹਾ ਸੂਟ ਪਿਆ, ਉਹ ਮੈਂ ਜਦੋਂ ਹਰਕੀਰਤ ਦਾ ਦੁਸਹਿਰੇ ਦਾ ਪ੍ਰੋਗਰਾਮ ਸੀਗਾ ਉਦੋਂ ਪਾ ਕੇ ਗਈ ਸੀਗੀ। ਉਹ ਸੂਟ ਮੈਂ ਉਦੋਂ ਤਿਆਰ ਪਾ ਕੇ ਗਈ ਸੀਗੀ। ਇਹ ਵੀ ਇਹ ਵੀ ਮੈਂ ਉਸੇ ਟਾਈਮ ਹੀ ਤਿਆਰ ਕਰਵਾਇਆ ਸੀਗਾ, ਕੁਛ ਦਿਨ ਪਹਿਲਾਂ ਹੀ ਫੜ ਕੇ ਲਿਆਂਦਾ ਸੀਗਾ। ਅਤੇ ਇਹ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ। ਬਾਕੀ ਨਾ ਜਦੋਂ ਕਿ ਆਪਾਂ ਲਿਫਾਫਿਆਂ ਵਿੱਚ ਸੂਟ ਰੱਖ ਦਿੰਦੇ ਹਾਂ, ਸੂਟ ਦੀ ਚਮਕ ਉੱਦਾਂ ਦੀ ਉੱਦਾਂ ਹੀ ਪਈ ਰਹਿੰਦੀ ਹੈ, ਭਾਵੇਂ ਆਪਾਂ ਨਾ ਕਿੰਨੇ ਟਾਈਮ ਬਾਅਦ ਹੀ ਖੋਲ੍ਹੀਏ ਸੂਟ, ਆਪਾਂ ਨੂੰ ਇੱਦਾਂ ਲੱਗਦਾ ਵੀ ਹਾਂ ਨਵਾਂ ਸਮਾਇਆ, ਹੁਣੀ ਆਪਾਂ ਸਮਾਇਆ ਗਾ। ਹਾਂਜੀ, ਅਤੇ ਇਹ ਸੀ ਸ਼ਿਮਰ ਦੀ ਕਮੀਜ਼ ਅਤੇ ਮਸਲੀਨ ਦਾ ਦੁਪੱਟਾ। ਦੇਖੋ ਤੁਸੀਂ ਮੋਤੀਆਂ ਦਾ ਡਿਜ਼ਾਈਨ ਪਵਾਇਆ ਸੀ ਆਪਾਂ ਗਲੇ 'ਚ ਅਤੇ ਇੱਦਾਂ ਤਿਆਰ ਕਰਵਾਇਆ ਸੀ ਸੂਟ। ਇਹਦੇ ਬਾਜੂ 'ਤੇ ਵੀ ਇੱਦਾਂ ਹੀ ਡਿਜ਼ਾਈਨ ਸੀਗਾ ਅਤੇ ਨਾਲ ਲਾਈਸ ਲੱਗੀ ਸੀ, ਆਹ ਪੌਂਚਿਆਂ 'ਤੇ ਸੀਗਾ। ਪੈਚ ਵਰਕ ਕਹਿੰਦੇ ਨੇ, ਪੈਚ ਦਾ ਡਿਜ਼ਾਈਨ ਕਹਿੰਦੇ ਨੇ ਜਿਹਨੂੰ ਕਿ, ਚਾਰੇ ਪਾਸੇ ਲਾਈਸ ਲੱਗੀ ਸੀ, ਉੱਦਾਂ ਆਪਣੇ ਕਮੀਜ਼ ਨਾਲ ਦਾ ਲੱਗਿਆ ਸੀਗਾ। ਹਾਂਜੀ, ਇਹਦੇ ਨਾਲ ਵੀ ਮੈਂ ਨਾ ਟਾਈ ਡਾਈ ਦਾ ਦੁਪੱਟਾ ਡਾਈ ਕਰਵਾਇਆ ਸੀਗਾ ਅਤੇ ਚਾਰੇ ਪਾਸੇ ਲਾਈਸ ਲਾਈ ਸੀਗੀ ਅਤੇ ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਸੀ ਇਹ ਵੀ। ਇੱਦਾਂ ਹੀ ਜੇ ਆਪਾਂ ਸਿੰਪਲ ਤੋਂ ਸਿੰਪਲ ਸੂਟ ਨੂੰ ਵੀ ਜੇਕਰ ਆਪਾਂ ਥੋੜ੍ਹਾ ਘਣਾ ਡਿਜ਼ਾਈਨ ਦੇ ਦਿੰਦੇ ਹਾਂ ਨਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਅਤੇ ਸੋਹਣੀ ਜਿਹੀ ਲੁੱਕ ਆਉਂਦੀ ਹੈ ਸੂਟ ਦੀ ਅਤੇ ਪਾਇਆ ਵੀ ਆਪਣੇ ਸੋਹਣਾ ਲੱਗਦਾ। ਇਹ ਮੈਂ ਜਿੱਦਣ ਅਸੀਂ ਦੁਸਹਿਰੇ ਦੀ ਮਿੱਟੀ ਕੱਢਣ ਗਏ ਸੀ, ਉਸ ਦਿਨ ਪਾ ਕੇ ਗਈ ਸੀ। ਇਹਦੇ ਨਾਲ ਦੁਪੱਟਾ ਮਤਲਬ ਕਿ ਉਹਦਾ ਸੀਗਾ, ਟੈਬੀ ਦਾ ਦੁਪੱਟਾ ਸੀਗਾ ਇਹਦੇ ਨਾਲ। ਹਾਂਜੀ, ਇਹ ਵੀ ਆਪਾਂ ਟਾਈ ਡਾਈ ਦਾ ਤਿਆਰ ਕਰਵਾਇਆ ਸੀਗਾ ਸਾਰੇ ਵਰਕ ਉਹ 'ਚ। ਅਤੇ ਆਹ ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ ਹੈ ਨਾ ਸੂਟ। ਆਹ ਸੂਟ ਵੀ ਮੇਰਾ ਨਾ ਇਹ ਸੀਗਾ ਕੋਟਨ ਬਰਬਰੀ ਦਾ। ਹਾਂਜੀ, ਅਤੇ ਇਹ ਸੀ ਪਿਓਰ ਕੋਟਨ ਦਾ, ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਸੀਗਾ। ਅਤੇ ਇਹ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇਹ ਮੇਰਾ ਸੂਟ ਸੀਗਾ ਡਿਜੀਟਲ ਜੇ ਕੱਪੜੇ ਦਾ ਸੀਗਾ। ਹਾਂਜੀ, ਅਤੇ ਇਹ ਜਿਵੇਂ ਕਿ ਹੁਣ ਅੱਸੂ ਕੱਤੇ 'ਚ ਵਧੀਆ ਪੈ ਜੂਗਾ, ਉਸ ਤੋਂ ਬਾਅਦ ਜਦੋਂ ਕਿ ਆਪਣਾ ਹੈ ਨਾ ਥੋੜ੍ਹਾ ਜਿਹਾ ਘਾਸੇ ਪੈ ਗਿਆ, ਫਿਰ ਇਹ ਗਰਮੀਆਂ 'ਚ ਬਹੁਤ ਹੀ ਵਧੀਆ ਪੈਂਦਾ ਅਤੇ ਇਹ ਛੇਤੀ ਤੋਂ ਛੇਤੀ ਨਿਖਰਦਾ ਹੈਗਾ ਅਤੇ ਬਹੁਤ ਹੀ ਸੋਹਣਾ ਬਣ ਜਾਂਦਾ ਸੂਟ। ਹਾਂਜੀ, ਅਤੇ ਇੱਕ ਆਪਣਾ ਸੂਟ ਹੋਰ ਸੀ, ਇਹ ਸੀ ਸਾਰਾ ਮਸਲੀਨ ਦਾ ਸੂਟ। ਮਸਲੀਨ ਦਾ ਹੀ ਕਮੀਜ਼ ਸੀ ਇਹਦੇ ਵਿੱਚ, ਮਸਲੀਨ ਦਾ ਹੀ ਦੁਪੱਟਾ ਸੀ, ਮਸਲੀਨ ਦੀ ਹੀ ਬੋਟਮ ਸੀਗੀ। ਇਹ ਮੈਂ ਪਹਿਲਾਂ ਸਟਿਚ ਕਰਵਾਇਆ ਸੀਗਾ ਅਤੇ ਇਹ ਵੀ ਮੈਂ ਪਹਿਲਾਂ ਪਾ ਕੇ ਗਈ ਸੀਗੀ ਇੱਕ ਦਿਨ, ਅਤੇ ਉਸ ਤੋਂ ਬਾਅਦ ਇਹ ਧੋ ਧੋ ਕੇ ਮੇਰਾ ਇੱਦਾਂ ਹੀ ਰੱਖਿਆ ਪਿਆ ਸੀਗਾ ਪ੍ਰੈਸ ਕਰਕੇ, ਅਤੇ ਫਿਰ ਮੈਂ ਇਹਨਾਂ ਨੂੰ ਲਿਫਾਫੇ 'ਚ ਨਹੀਂ ਪਾਇਆ ਸੀਗਾ। ਫਿਰ ਮੈਂ ਸੋਚਿਆ ਵੀ ਮੈਂ ਅੱਜ ਲਿਫਾਫੇ 'ਚ ਪਾ ਕੇ ਇਹਨਾਂ ਨੂੰ ਸਾਰੇ ਸੂਟਾਂ ਨੂੰ ਸਾਂਭ ਦਿੰਦੀ ਹੈਗੀ। ਮੈਂ ਜੋ ਕਿ ਪਹਿਲਾਂ ਵੀ ਤੁਹਾਨੂੰ ਇੱਕ ਵਾਰ ਵੀਡੀਓ ਦਿਖਾਈ ਸੀਗੀ ਵੀ ਮੈਂ ਸਾਰੇ ਹੀ ਸੂਟ ਸੂਟਾਂ ਵਾਲੇ ਲਿਫਾਫਿਆਂ ਵਿੱਚ ਪਾ ਕੇ ਹੀ ਸਾਂਭਦੀ ਹੈਗੀ, ਪ੍ਰੈਸ ਟੇਬਲ ਦੇ ਵਿੱਚ ਰੱਖ ਦਿੰਦੀ ਹਾਂ। ਮੇਰੀ ਅਲਮਾਰੀ ਮੇਰੇ ਰੂਮ 'ਚ ਨਹੀਂ ਹੈਗੀ ਗੀ, ਮੈਂ ਸਾਰੇ ਸੂਟ ਇੱਦਾਂ ਹੀ ਸਾਂਭ ਕੇ ਰੱਖਦੀ ਹੈਗੀ ਅਤੇ ਬਹੁਤ ਹੀ ਵਧੀਆ ਪਏ ਰਹਿੰਦੇ ਨੇ। ਆਪਾਂ ਨਾ ਚਾਹੇ ਦੋ ਦੋ ਸਾਲ, ਤਿੰਨ ਤਿੰਨ ਸਾਲ ਪਾਈ ਚੱਲੀਏ ਸੂਟਾਂ ਨੂੰ, ਅਤੇ ਉੱਦਾਂ ਦੇ ਉੱਦਾਂ ਹੀ ਪਏ ਰਹਿੰਦੇ ਨੇ, ਇੱਦਾਂ ਨਹੀਂ ਲੱਗਦਾ ਵੀ ਆਪਣੇ ਪੁਰਾਣਾ ਜਿਹਾ ਸੂਟ ਹੋ ਗਿਆ। ਅਤੇ ਕਿਉਂਕਿ ਆਪਾਂ ਜੇ ਆਪਾਂ ਇੰਨੇ ਇੰਨੇ ਪੈਸੇ ਲਾਏ ਹੁੰਦੇ ਨੇ, ਇੰਨੇ ਮਹਿੰਗੇ ਸੂਟ ਆਏ ਹੁੰਦੇ ਨੇਗੇ, ਜੇਕਰ ਆਪਾਂ ਸੰਭਾਲ ਕੇ ਨਹੀਂ ਰੱਖਦੇ ਹੈ ਨਾ ਤਾਂ ਸੂਟ ਹੋਰ ਹੋ ਜਾਂਦੇ ਨੇਗੇ, ਫਿਰ ਮਨ ਦੁਖੀ ਹੁੰਦਾ ਗਾ। ਹਾਂਜੀ, ਇਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹਦੇ 'ਤੇ ਵਰਕ ਕਰਵਾਇਆ ਸੀ ਮੈਂ। ਇਹ ਚਾਰ ਸੌ ਦਾ ਸੂਟ ਆਇਆ ਸੀ ਮੈਨੂੰ, ਚਾਰ ਸੌ ਦਾ ਵਰਕ ਪਿਆ ਸੀ, ਅੱਠ ਸੌ 'ਚ ਸੂਟ ਪੈ ਗਿਆ ਸੀ ਮੈਨੂੰ। ਡੇਢ ਕੁ ਸੌ ਦਾ ਕੋਟਾ ਡੋਰੀ ਦਾ ਦੁਪੱਟਾ, ਡੇਢ ਕੁ ਸੌ ਡਾਈ 'ਤੇ। ਵੈਸੇ ਤਾਂ ਆਪਣਾ ਪਹੁੰਚ ਹੀ ਜਾਂਦਾ ਗਿਆਰਾਂ ਕੁ ਸੌ 'ਤੇ ਸਮਾ ਸੂਟ, ਅਤੇ ਫਿਰ ਵੀ ਚੱਲ ਇੱਦਾਂ ਵੀ ਸੋਹਣਾ ਬਣ ਗਿਆ ਇਹ ਸੂਟ ਵੀ, ਮੈਨੂੰ ਸੋਹਣਾ ਲੱਗਿਆ। ਹਾਂਜੀ, ਅਤੇ ਆਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਮੇਰਾ ਕਾਟਨ, ਮਤਲਬ ਕਿ ਕਾਟਨ ਬਰਬਰੀ ਦਾ ਸੂਟ ਸੀਗਾ, ਜਿਹੜਾ ਮੈਂ ਤੁਹਾਨੂੰ ਗ੍ਰੀਨ ਦਿਖਾ ਰਹੀ ਹਾਂ, ਇਹ ਵਾਲਾ, ਇਹ ਵਰਕ ਸੀ ਕੀਤਾ ਹੋਇਆ। ਇਹ ਕਾਟਨ ਬਰਬਰੀ ਦਾ ਸੂਟ ਸੀ ਅਤੇ ਬਰਬਰੀ ਦਾ ਦੁਪੱਟਾ ਸੀ ਇਹਦੇ ਨਾਲ। ਵੈਸੇ ਜਿਵੇਂ ਕਿ ਹੁਣ ਬਰਬਰੀ ਚੱਲੀ ਆ, ਉਹ ਵਾਲਾ ਨਹੀਂ ਸੀ, ਇਹ ਕਾਟਨ ਬਰਬਰੀ ਸੀਗੀ। ਹਾਂਜੀ, ਅਤੇ ਜੇਕਰ ਤੁਹਾਨੂੰ ਮੇਰਾ ਹੈ ਨਾ ਇੱਦਾਂ ਦਾ ਆਈਡੀਆ ਵੀ ਵਧੀਆ, ਇੱਦਾਂ ਮੈਂ ਸੂਟ ਸਾਂਭ ਕੇ ਰੱਖਦੀ ਹਾਂ, ਵੀ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰਾ ਵੀ ਕਿੱਦਾਂ ਦੀ ਵੀਡੀਓ ਲੱਗਦੀ ਹੈ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕੀਤਾ। ਆਪਣਾ ਪਿਆਰ ਬਸ ਇੱਦਾਂ ਹੀ ਬਣਾਈ ਰੱਖੋ ਅਤੇ ਜੇਕਰ ਤੁਹਾਨੂੰ ਮੇਰੇ 'ਚ ਕੋਈ ਵੀ ਵੀਡੀਓ 'ਚ ਕਮੀ ਪੇਸ਼ੀ ਆਉਂਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਮੈਂ ਆਪਣੀ ਵੀਡੀਓ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂ। ਹਾਂਜੀ, ਇਹ ਆਪਣੇ ਸੂਟ ਹੋ ਗਏ ਸੀ ਸਾਰੇ ਤਿਆਰ, ਛੇ ਸੂਟ ਸੀਗੇ ਇਹ। ਮੈਂ ਕੁਛ ਜਿਵੇਂ ਕਿ ਪਾਠ ਪ੍ਰਕਾਸ਼ ਵਾਲੇ ਦਿਨ ਕੱਢਿਆ ਸੀ ਇੱਕ ਸੂਟ, ਮੈਂ ਵੀ ਪਿੰਡ 'ਚ ਕਹਿਣ ਗਏ ਸੀ ਉੱਦਣ ਕੱਢਿਆ ਸੀ ਸੂਟ, ਉਸ ਤੋਂ ਬਾਅਦ ਇੱਕ ਸੂਟ ਜਿਵੇਂ ਕਿ ਭੋਗ ਵਾਲੇ ਦਿਨ ਪਾਇਆ, ਫਿਰ ਉਸ ਤੋਂ ਬਾਅਦ ਹਰਕੀਰਤ ਦੇ ਦੁਸਹਿਰੇ 'ਤੇ ਗਏ ਸਕੂਲ 'ਚ, ਅਤੇ ਫਿਰ ਉਸ ਤੋਂ ਬਾਅਦ ਦੂਸਰੇ ਦਿਨ ਅਸੀਂ ਮਿੱਟੀ ਕੱਢਣ ਗਏ। ਇਹ ਸਾਰੇ ਸੂਟ ਮੇਰੇ ਧੋ ਧੋ ਕੇ ਰੱਖੇ ਪਏ ਸੀ, ਪ੍ਰੈਸ ਕਰਨ ਵਾਲੇ ਪਏ ਸੀ। ਫਿਰ ਮੈਂ ਇੱਕ ਦਿਨ ਇਕੱਠੇ ਹੀ ਪ੍ਰੈਸ ਕਰਕੇ ਉਸ ਤੋਂ ਬਾਅਦ ਸਾਰੇ ਦੇ ਸਾਰੇ ਸੂਟ ਤੁਸੀਂ ਇੱਦਾਂ ਦੇਖੋ ਮੈਂ ਤਿਆਰ ਕਰਕੇ ਰੱਖਤੇ, ਛੀਏ ਦੇ ਛੀਏ ਪਾ ਕੇ ਰੱਖਤੇ। ਹਾਂਜੀ, ਅਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।